ਸਤਿ ਸ੍ਰੀ ਅਕਾਲ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ। ਮਝੀਠੀਆਂ ਤੋਂ ਬਾਅਦ ਹੁਣ ਵਾਰੀ ਹੈ ਬਾਦਲ ਪਰਿਵਾਰ। ਸਾਰੇ ਮੈਂਬਰ ਜਿਹੜੇ ਆ ਉਹ ਕਸੂਤਾ ਫਸ ਗਏ ਆ ਸਭ ਨੂੰ ਵਾਰੀ-ਵਾਰੀ ਜਿਹੜਾ ਵੈ ਉਹ ਹੁਣ ਜੇਲ੍ਹ ਦੀ ਹਵਾ ਖਾਣੀ ਪਏਗੀ। ਮੁਕੰਮਲ ਜਾਣਕਾਰੀ ਜਿਹੜੀ ਹੈ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਅਸੀਂ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੇ ਆ ਉਸ ਤੇ ਵਿਚਾਰ। ਹਾਂ ਜੀ ਪੰਜਾਬੀਓ ਸਸਰੀ ਕਾਲ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਬਹੁਤ ਵੱਡਾ ਸਕੰਝਾ ਕੱਸਿਆ ਗਿਆ ਦਰਾਂ ਸਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹਿ ਦਿੱਤੀ ਉਹੀ ਗੱਲ ਅੱਜ ਇਹਨੂੰ ਪਸਾ ਗਈ ਆ ਔਰ ਉਸ ਨੂੰ ਮਹਿੰਗੀ ਪੈ ਗਈ ਹੈ ਪੰਜਾਬ ਦੇ ਅੰਦਰ ਇੱਕ ਐਸਾ ਬੰਦਾ ਜਿਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਤਸ਼ੱਦਦ ਕੀਤਾ ਐਸੇ ਸੁਖਬੀਰ ਸਿੰਘ ਬਾਦਲ ਨੇ ਗੱਲਾ ਸੁਖਬੀਰ ਸਿੰਘ ਬਾਦਲੀ ਨਹੀਂ ਬਲਕਿ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਵੀ ਦੋਸ਼ ਬਹੁਤ ਵੱਡੇ ਨੇ ਹੁਣ ਸੁਖਵੀਰ ਸਿੰਘ ਬਾਦਲ ਹੋ ਸਕਦਾ ਇਹਦਾ ਸਾਰਾ ਟੱਬਰ ਅੰਦਰ ਜਾਵੇ ਯਾਨੀ ਪੰਜਾਬ ਦੇ ਮੁੱਖ ਮੰਤਰੀ ਤੱਕ ਉਹ ਗੱਲ ਪਹੁੰਚ ਗਈ ਹੈ ਜਿਹੜੀ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਕਿਉਂਕਿ ਸੁਖਵੀਰ ਸਿੰਘ ਬਾਦਲ ਬਹੁਤ ਵੱਡੇ ਵੱਡੇ ਝੂਠ ਮਾਰ ਰਿਹਾ ਜਿੱਦੇ ਦਾ ਮਜੀਠੀਆ ਫੜਿਆ ਕਹਿੰਦਾ ਸਾਡਾ ਪਰਿਵਾਰ ਤਾਂ ਬਹੁਤ ਚੰਗਾ ਹੈ ਪੰਜਾਬ ਦੇ ਪ੍ਰਤੀ ਅਸੀਂ ਬੜੇ ਚੰਗੇ ਕੰਮ ਕੀਤੇ ਆ ਮੈਂ ਪਹਿਲੇ ਪ੍ਰਸ਼ਨ ਦੇ ਵਿੱਚ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦਾ ਕਿ ਜੇਕਰ ਆਈਡੀ ਚੰਗਾ ਬਾਦਲ ਪਰਿਵਾਰ ਤਾਂ ਇਹਨਾਂ ਨੂੰ ਘਰੇ ਕਿਉਂ ਬਿਠਾਇਆ ਪੰਜਾਬ ਦੇ ਲੋਕਾਂ ਨੇ ਬਈ ਇਹ ਵੀ ਇੱਕ ਬਾਤ ਵੱਡਾ ਸਵਾਲ ਆ ਤਾਂ ਹੁਣ ਜਿਵੇਂ ਜਿਵੇਂ ਤੁਸੀਂ ਕਹਾਣੀ ਸੁਣਦੇ ਜਾਓਗੇ ਓਵੇਂ ਓਵੇਂ ਤਸਵੀਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੁੰਦੀ ਜਾਣੀ ਆ ਔਰ ਇਸ ਗੱਲ ਦੇ ਮੈਂ ਤੁਹਾਨੂੰ ਇੱਕ ਵੀਡੀਓ ਵੀ ਵਿਖਾਦਾ ਤੌਰ ਤੇ ਸੁਣਾਉਣ ਜਾ ਰਿਹਾ ਲੱਗੇ ਬਹੁਤ ਸਾਰੇ ਪੰਜਾਬ ਦੇ ਲੋਕ ਇਸ ਗੱਲ ਨੂੰ ਸੁਣਨਾ ਚਾਹੁੰਦੇ ਨੇ ਕਿ ਸੁਖਵੀਰ ਸਿੰਘ ਬਾਦਲ ਔਰ ਦੂਜੇ ਪਾਸੇ ਇਹਨਾਂ ਦਾ ਵੱਡਾ ਬਾਦਲ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ ਇਸ ਬੰਦੇ ਦੇ ਨਾਲ ਕਿਵੇਂ ਤਸ਼ੱਦਦ ਕਰਕੇ ਗਏ ਨੇ ਔਰ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਮਨਾਉਂਦਾ ਇਹ ਬੰਦਾ ਅੱਜ ਤੁਹਾਡੇ ਸਾਹਮਣੇ ਕਰ ਦਿਆਂਗੇ ਐਸੇ ਕਰਕੇ ਬਾਦਲ ਪਰਿਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਖੁੰਝੇ ਰਾਉਣ ਦੀ ਸੋਚੀ ਹੈ ਕਿਉਂਕਿ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਪੰਜਾਬ ਦੇ ਨੇ ਬਾਦਲ ਪਰਿਵਾਰ ਵੱਨੀ ਆਂ ਉਂਗਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ ਨਾ ਕਿਸੇ ਦੀ ਯਰਤ ਸੀ ਪਰ ਪਹਿਲਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਤੇ ਤਾਂ ਮੈਂ ਇਹਨਾਂ ਨੂੰ ਸਲੂਟ ਹੀ ਕਰ ਦਿੰਦਾ ਕਿ ਇਹੋ ਜਿਹਾ ਮੁੱਖ ਮੰਤਰੀ ਪਹਿਲੀ ਵਾਰ ਪੰਜਾਬ ਦੇ ਅੰਦਰ ਆਇਆ ਪਰ ਕਈ ਸਾਰੇ ਮੁੱਦੇ ਐਸੇ ਵੀ ਐ ਜਿਨ੍ਹਾਂ ਦੇ ਵਿੱਚ ਸਾਡਾ ਮੁੱਖ ਮੰਤਰੀ ਵੀ ਨਾਕਾਮ ਰਿਹਾ ਇਹ ਵੀ ਗੱਲ ਤੁਹਾਡੇ ਸਾਹਮਣੇ ਹੀ ਕਰਨੀ ਆ ਕਿਉਂਕਿ ਸੁਖਵੀਰ ਸਿੰਘ ਬਾਦਲ ਨੇ ਕਤਲ ਕਰਵਾਏ ਨੇ ਕਤਲ ਇਹ ਕਤਲਾਂ ਦੀ ਗੱਲ ਹੋਣ ਜਾ ਰਹੀ ਹੈ ਕਿਉਂਕਿ ਸੁਖਵੀਰ ਸਿੰਘ ਬਾਦਲ ਹੋਵੇ ਇਹਨਾਂ ਦਾ ਵੱਡਾ ਬਾਦਲ ਹੋਵੇ ਬੰਦੇ ਮਾਰ ਕੇ ਸਰਕਾਰ ਬਣਾਉਂਦੇ ਆ ਉਸ ਤੋਂ ਬਾਅਦ ਲੋਕਾਂ ਦਾ ਸਰ ਵੱਢ ਕੇ ਉਹਦਾ ਸ਼ੰਘਾਸ਼ਨ ਬਣਾ ਕੇ ਵਹਿੰਦੇ ਨੇ ਫੇਰ ਉਸ ਤੋਂ ਬਾਅਦ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਪੁੱਤ ਪੋਤਿਆਂ ਦੀ ਨਹੀਂ ਪਤਾ ਨਹੀਂ ਕਿਹੜੀਆਂ ਪੀੜ੍ਹੀਆਂ ਦੀ ਇਹਨਾਂ ਨੇ ਰੋਜੀ ਰੋਟੀ ਖੜੀ ਕਰ ਦਿੱਤੀ ਹੈ ਸਾਡੇ ਪੰਜਾਬ ਦੇ ਲੋਕਾਂ ਦਾ ਖੂਨ ਪੀ ਪੀ ਕੇ ਤਾਂ ਸੁਣੋ ਜੇਰਾ ਧਿਆਨ ਦੇ ਨਾਲ ਕਿ ਪ੍ਰਕਾਸ਼ ਸਿੰਘ ਬਾਦਲ ਔਰ ਸੁਖਵੀਰ ਸਿੰਘ ਬਾਦਲ ਐਸ ਬੰਦੇ ਦੇ ਨਾਲ ਤਸ਼ੱਦਦ ਕਿਵੇਂ ਕਰਦੇ ਸੀ ਔਰ ਸੁਖਵੀਰ ਸਿੰਘ ਬਾਦਲ ਦਾ ਨੰਬਰ ਕਿਵੇਂ ਲਾ ਗਿਆ ਸੁਣੋ ਅੱਜ ਦੁਨੀਆਂ ਸਰਕਾਰਾਂ ਚੱਲ ਰਹੀਆਂ ਨੇ ਉਹੀ ਪੁਲਿਸ ਆ ਟਾਡੇ ਜਿਹਨੂੰ ਤੁਸੀਂ ਬਾਬਾ ਫੋੜ ਕਹਿੰਦੇ ਆ ਉਹਨੇ ਝੂਠੇ ਕੋਸ ਮੁਕਾਬਲੇ ਬਾਬਾ ਬੁੱਢਾ ਸਿੰਘ ਦਾ ਮੁਕਾਬਲਾ ਬਣਾ ਕੇ ਸ਼ੁਰੂ ਕੀਤੇ ਸੀ ਪੰਜਾਬ 'ਚ ਕਿੰਨੇ ਮੁਕਾਬਲੇ ਬਣਾਏ ਗਏ ਨੌਜਵਾਨਾਂ ਨੂੰ ਸ਼ਿਰਕਿਤ ਕੀਤਾ ਗਿਆ ਸਰਸਾਫ ਮੰਗਦੇ ਸਿੱਖਾਂ ਨੂੰ ਸ਼ਿਰਕਿਤ ਕੀਤਾ ਗਿਆ ਗਰਵੀ ਕਾਂਡ ਵਾਪਰਿਆ ਤੁਹਾਡੇ ਕੋਈ ਪ੍ਰਚਾਰਕਾਂ ਨੂੰ ਗ੍ਰਿਫਤਾਰ ਕਰ ਕਰ ਜੇਲਾਂ 'ਚ ਡੱਗਿਆ ਤੁਸੀਂ پابੰਦੀਆਂ ਲਾਈਆਂ ਆਪਣੇ ਰਾਜ ਦੇ ਵਿੱਚ ਔਰ ਗੁਰੂ ਘਰ ਦੇ ਦੋਖੀ ਵਾਂਗ ਰਚਨ ਵਾਲੇ ਨੂੰ ਤੁਸੀਂ ਪੁਸਤ ਬਣਾਈ ਕੀਤੀ ਉਹਦੇ ਤੁਸੀਂ ਚੋਰ ਚਰਚਾਵਾਂ ਕਰਾਈਆਂ ਉਹਦੇ ਡੇਰਿਆਂ ਦੀ ਰਾਖੀ ਕੀਤੀ ਜੋ ਮੇਰੇ ਵਰਗਾ ਸਿੱਖ ਕੋਈ ਪ੍ਰਚਾਰ ਦੇ ਰਾਹ ਤੇ ਤੁਰਿਆ ਤੇ ਤੁਸੀਂ ਗ੍ਰਿਫਤਾਰੀਆਂ ਕੀਤੀਆਂ ਇਹ ਹੀ ਕੁਸ਼ ਤੁਹਾਡੀ ਪੁਲਿਸ ਕਰਦੀ ਈ ਤੁਹਾਡੇ ਰਾਜ ਜਿਹੜਾ ਅੱਜ ਤੁਹਾਡੇ ਨਾਲ ਹੋਇਆ ਕਹਿੰਦੇ ਆ ਕਿ ਜੇ ਜਦੋਂ ਆਪਣੇ ਘਰ ਲੱਗੀ ਆ ਤੇ ਉਹ ਅੱਗ ਲੱਗਦੀ ਆ ਦੂਜੇ ਦੇ ਲੱਗੀ ਤਾਂ ਬਸੰਤਰ ਲੱਗਦੀ ਆ ਤਾਂ ਸੁਣ ਲੈ ਹੈ ਦਾਦੂ ਆਲ ਸੀ ਦਾਦੂ ਆਲ ਪੰਜਾਬ ਦੇ ਸਾਰੇ ਲੋਕ ਜਾਣਦੇ ਨੇ ਕਿ ਦਾਦੂ ਆਲ ਦੇ ਨਾਲ ਛੋਟਾ ਜਿਹਾ ਬੱਚਾ ਸੀ ਇਹਦਾ ਉਦੋਂ ਇਹ ਪ੍ਰਚਾਰਕਾਂ ਸਿੱਖ ਪ੍ਰਚਾਰਕ ਬਹੁਤ ਵਧੀਆ ਇਹਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਇਹ ਜਿਹੜਾ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਰਿਹਾ ਔਰ ਦੂਜੇ ਪਾਸੇ ਇਹਨਾਂ ਦਾ ਸੁਖਵੀਰ ਸਿੰਘ ਬਾਦਲ ਕੀ ਕਹਿੰਦਾ ਸੀ ਕਹਿੰਦਾ ਜੇ ਕਿਸੇ ਦੇ ਨਾਲ ਯਾਤੀ ਹੋਈ ਆ ਮੈਨੂੰ ਦੱਸੋ ਜਦੋਂ ਦਾਦੂਆਲ ਨੇ ਸਵਾਲ ਕਰ ਦਿੱਤਾ ਸੀ ਕਹਿੰਦਾ ਮੇਰੇ ਨਾਲ ਹੋਈ ਆ ਕਹਿੰਦਾ ਦੱਸ ਕਹਿੰਦਾ ਤੁਸੀਂ ਮੈਨੂੰ ਬਿਨਾਂ ਵਜਾ ਤੋਂ ਜੇਹਲਾਂ ਦੇ ਵਿੱਚ ਧੱਕੀ ਫਿਰਦੇ ਹੋ ਸਾਡਾ ਪਰਿਵਾਰ ਰੋਲ ਰੱਖਿਆ ਬਹੁਤ ਸਾਰੇ ਲੋਕ ਸਾਡੇ ਸਾਹਮਣੇ ਅੱਖਾਂ ਦੇ ਗੋਲੀਆਂ ਮਾਰ ਦਿੱਤੀਆਂ ਨੇ ਤੁਸੀਂ ਤਾਂ ਗੋ ਸੁਖਬੀਰ ਸਿੰਘ ਬਾਦਲ ਪਤਾ ਕੀ ਕਹਿੰਦਾ ਸੀ ਇਹ ਗੱਲ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕਾ ਹਾਂ ਪਰ ਕਰਨਾ ਚਾਹੁੰਦਾ ਸੀ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਦੱਸਿਆ ਜਾਵੇ ਸੁਖਬੀਰ ਸਿੰਘ ਬਾਦਲ ਕਹਿੰਦਾ ਪਹਿਲਾਂ ਮੈਂ ਤੁਹਾਡੇ ਨਾਲ ਤਾਂ ਤਸ਼ਿੱਦਦ ਕਰਦਾ ਸੀ ਸਰਸੇ ਵਾਲੇ ਸਾਹਦੇ ਖਿਲਾਫ ਬੋਲਦੇ ਸੀ। ਯਾਨੀ ਸਰਸੇ ਵਾਲੇ ਦਾ ਐਡੇ ਵੱਡੇ ਪੱਧਰ ਦੇ ਉੱਤੇ ਸਮਰਥਨ ਕਿਉਂ ਕਰਦਾ ਸੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ। ਦਰਾਂ ਸਾਲ ਦੇ ਵਿੱਚ ਜਦੋਂ ਐਂ ਕਰਕੇ ਸਿਰ ਤੇ ਹੱਥ ਧਰ ਦਿੰਦਾ ਸੀ ਸਰਸੇ ਵਾਲਾ ਬਲਾਤਕਾਰੀ ਉਸੇ ਦੀ ਸਰਕਾਰ ਬਣ ਜਾਂਦੀ ਸੀ ਪੰਜਾਬ ਦੇ ਅੰਦਰ। ਐਸ ਕਰਕੇ ਸਰਸੇ ਵਾਲੇ ਦੇ ਪੈਰ ਇਹ ਧੋ ਤੋਂ ਪੀਂਦਾ ਸੀ ਪੂਰਾ ਬਾਦਲ ਪਰਿਵਾਰ। ਔਰ ਫਿਰ ਪੰਜਾਬ ਦੇ ਲੋਕਾਂ ਨੂੰ ਮਾਰਦਾ ਸੀ ਇਹਨਾਂ ਨੂੰ ਲੱਗਦਾ ਸੀ ਵੀ ਸਾਨੂੰ ਪੰਜਾਬ ਦੇ ਲੋਕਾਂ ਦੀ ਲੋੜ ਨਹੀਂ ਹੈ ਸਾਨੂੰ ਤਾਂ ਦਰਸਲ ਦੇ ਵਿੱਚ ਇਹਨਾਂ ਦਾ ਜਿਹੜਾ ਕਿ ਪ੍ਰੇਮੀ ਬਾਬਾ ਉਹ ਬਲਾਤਕਾਰੀ ਸਰਸੇ ਵਾਲਾ ਉਹ ਚਾਹੀਦਾ ਕਿਉਂਕਿ ਉਹ ਪੰਜਾਬ ਛੱਡੋ ਬਹੁਤ ਸਾਰੇ ਲੋਕਾਂ ਨੂੰ ਕੰਟਰੋਲ ਕਰੀ ਬੈਠਾ ਸੀ ਜਿਹਨੂੰ ਕਿ ਅੱਜ ਪ੍ਰਮਾਤਮਾ ਨੇ ਸਜ਼ਾ ਦਿੱਤੀ ਹੋਈ ਹੈ ਤੇ ਉਹ ਭੁਗਤ ਰਿਹਾ ਐਸੇ ਹੀ ਪ੍ਰਕਾਰ ਪਹਿਨਾ ਸੁਖਵੀਰ ਸਿੰਘ ਬਾਦਲ ਦੀ ਕਈ ਵਾਰ ਤਾਂ ਬਾਹਾਂ ਤੋੜਦਾ ਰੱਬ ਫਿਰ ਲੱਤ ਵੀ ਤੋੜ ਦਿੰਦਾ ਗੋਲੀ ਚਲਦੀ ਚਲਦੀ ਰਹਿ ਜਾਂਦੀ ਆ ਚੌੜਾ ਸਾਹਿਬ ਨੇ ਕਹਿੰਦੇ ਕੰਮ ਤਮਾਮ ਕਰ ਦੇਣਾ ਸੀ ਪਰ ਖੈਰ ਜੋ ਬੰਦੇ ਦੀ ਲਿਖੀ ਆ ਪਰ ਪ੍ਰਕਾਸ਼ ਸਿੰਘ ਬਾਦਲ ਹੋਵੇ ਸੁਖਬੀਰ ਸਿੰਘ ਬਾਦਲ ਹੋਵੇ ਮਜੀਠੀਆ ਹੋਵੇ ਇਹਨਾਂ ਦਾ ਪੂਰਾ ਖਾਨਦਾਨ ਇਹ ਚਿੱਟੇ ਦੀ ਤਸਕਰੀ ਕਰਦਾ ਹੈ ਇਹ ਪੰਜਾਬ ਦੇ ਲੋਕ ਕਹਿੰਦੇ ਨੇ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਲੋਕਾਂ ਦੀ ਖਬਰ ਸੁਣਾ ਚੁੱਕਿਆ ਪੂਰੇ ਲੋਕ ਗਵਾਈ ਭੜ ਰਹੇ ਨੇ ਕਹਿੰਦੇ ਭਾਈ ਬਾਦਲ ਪਰਿਵਾਰ ਨੇ ਜਿੰਨੇ ਲੋਕ ਮਾਰੇ ਨੇ ਇੰਨੇ ਨਾਂ ਦਾ ਕਦੇ ਕਿਸੇ ਸਰਕਾਰ ਦੇ ਵਿੱਚ ਮਰੇ ਨਹੀਂ ਨਾ ਮਰਨੇ ਨੇ ਅੱਜ ਇਹ ਭਗਵੰਤ ਮਾਨ ਨੂੰ ਕੋਸ ਰਹੇ ਆ ਮੈਂ ਮੰਨਦਾ ਭਗਵੰਤ ਮਾਨ ਸਰਕਾਰ ਮਾੜੀ ਕਈ ਮੁੱਦਿਆਂ ਪ੍ਰਤੀ ਹੈਗੀ ਆ ਪਰ ਇਹਨਾਂ ਜਿੰਨੇ ਖਤਲ ਅੱਜ ਨਹੀਂ ਹੋ ਰਹੇ ਅਨਕਾਊਂਟਰ ਤਾਂ ਹੋ ਰਹੇ ਨੇ ਪਰ ਜਿਹੜੀ ਇਹਨਾਂ ਦੇ ਨਾਲ ਤੁਲਨਾ ਹੋਣੀ ਹੈ ਉਹ ਨਹੀਂ ਹੋ ਸਕਦੀ ਕਿਉਂਕਿ ਬਹੁਤ ਲੱਖਾਂ ਲੋਕ ਮਾਰੇ ਆ ਬਈ ਇਹਨਾਂ ਨੂੰ ਪੁੱਛਣਾ ਚਾਹੁੰਗਾ ਸਾਡੇ ਇਹ ਪੰਜਾਬ ਦੇ ਨੌਜਵਾਨਾਂ ਤੋਂ ਸਾਡੇ ਬਜ਼ੁਰਗਾਂ ਤੋਂ ਕਿ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦਾ ਮੁੱਖ ਮੰਤਰੀ ਰਿਆ ਪ੍ਰਕਾਸ਼ ਸਿੰਘ ਬਾਦਲ ਦੇਖੋ ਘਾੜ ਤਾਂ ਉਦੋਂ ਵੀ ਹੋਇਆ ਪੰਜਾਬ ਦੀ ਨੌਜਵਾਨੀ ਪੰਜਾਬ ਦੀ ਸਿੱਖ ਕੌਮ ਦੇ ਨਾਲ ਤਸ਼ੱਦਦ ਹੋਇਆ ਪਹਿਲਾਂ ਵੀ ਹੈ ਕਿਉਂਕਿ ਆਕਾਲ ਤਖਤ ਨੂੰ ਧਮਾਉਣ ਵਾਲਾ ਆਕਾਲੀ党 ਪਹਿਲੇ ਨੰਬਰ ਦਾ ਦੋਸ਼ੀ ਹੈ ਇਹ ਇੰਦਰਾ ਗਾਂਧੀ ਨੂੰ ਫੋਨ ਤੇ ਕਹਿੰਦੇ ਹੁੰਦੇ ਸੀ ਕਿ ਕਰ ਦਿਓ ਸੰਤਾ ਦੇ ਅਟੈਕ ਬਹੁਤ ਸਾਰੀਆਂ ਥਿਓਰੀਆਂ ਸੀ ਵੀ ਪੜੀਆਂ ਅਸੀਂ ਵੀ ਬਹੁਤ ਸਾਰੇ ਕਿੱਸੇ ਸੁਨੇ ऐसे ਕਰਕੇ ਤੁਹਾਡੇ ਸਾਹਮਣੇ ਅੱਜ ਗੱਲ ਧਰੀ ਹੈ ਕਿ ਭਾਈ ਇਹ ਕਈ ਪੀੜ੍ਹੀਆਂ ਤੋਂ ਪੰਜਾਬ ਨੂੰ ਲੁੱਟਿਆ ਵੀ ਹੈ ਬਹੁਤ ਵੱਡੇ ਪਦਰ ਦੇ ਉੱਤੇ ਜਾਇਜ਼ਾ ਦੇਖ ਲਓ ਕੀ ਦੀ ਹੈ ਕੋਈ ਪੰਜਾਬ ਦੇ ਮੁੱਖ ਮੰਤਰੀ ਦਾ ਰਿਕਾਰਡ ਚੱਕ ਲਓ ਇਹਨਾਂ ਤੋਂ ਪਿੱਛੇ ਰਊ ਆ ਕਿਉਂਕਿ ਇਹਨਾਂ ਨੇ ਜਿਹੜਾ ਸੰਧਾਸਨ ਬਣਾਇਆ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਆਂ ਲੋਕਾਂ ਦੇ ਸਰ ਵੱਢ ਕੇ ਬਣਾਇਆ ਤੇ ਉੱਤੇ ਬੈਠੇ ਨੇ ਕਈ ਪੀੜ੍ਹੀਆਂ ਤੱਕ ਇਹਨਾਂ ਨੇ ਆਪਦੀ ਰੋਜੀ ਰੋਟੀ ਸਾਡੇ ਪੰਜਾਬ ਦੇ ਲੋਕਾਂ ਦੇ ਖੂਨ ਚੋਂ ਬਣਾਈ ਹੈ ਤੇ ਹੁਣ ਯਾਦ ਰੱਖਿਓ ਪੰਜਾਬ ਵਾਲੇ ਜਿਹੜਾ ਪਰਿਵਾਰ ਮੁੱਖ ਮੰਤਰੀ ਨੂੰ ਧਮਕੀਆਂ ਦਿੰਦਾ ਉਹ ਤਹਾਡਾ ਕਲੇਜਾ ਖੇਚ ਲੂ ਜੇ ਕਰ ਇਹਨਾਂ ਦੀ ਸਰਕਾਰ ਬਣ ਗਈ ਮੈਂ ਇਸ ਕਰਕੇ ਕਹਿਣਾ ਕਿ ਭਾਈ ਇਹਨਾਂ ਤੋਂ ਤੁਸੀਂ ਦੂਰ ਰਹੋ ਇਹਨਾਂ ਦੇ ਪ੍ਰਚਾਰਕਾਂ ਤੋਂ ਦੂਰ ਰਹੋ ਇਹਨਾਂ ਦੀਆਂ ਗਨਾਂ ਚੋਂ ਦੂਰ ਰਹੋ ਦੇਖੋ ਕਿੱਡੀ ਪੋਖ ਵਸੀ ਐ ਐਡੇ ਐ ਢਿੱਡ ਕੀਤੇ ਪਤੰਦਰੋ ਤੁਸੀਂ ਇਹਨਾਂ ਨੇ ਸਾਲਾਂ ਦੀ ਰੋਜੀ ਰੋਟੀ ਖੜੀ ਕਰਕੇ ਹਲੇ ਵੀ ਕਹਿੰਦੇ ਸਾਡੇ ਪੋਤੇ ਰਹਿ ਗਏ ਲੁੱਟਣ ਬੰਨੀ ਉਹਨਾਂ ਨੇ ਲੁੱਟਣਾ ਯਾਰ ਸਾਡੇ ਫਿਰ ਉਹਨਾਂ ਦੇ ਵਿੱਚੇ ਵੀ ਰਹਿ ਗਏ ਯਾਰ ਉਹ ਵੀ ਲੁੱਟ ਲੈਣ ਯਾਰ ਇਹਨਾਂ ਨੇ ਤਾਂ ਬਾਈ ਵਾਰੀ ਬੰਨੀ ਹੋਈ ਆ ਇਹ ਕਹਿੰਦੇ ਸਾਡੇ ਪਰਿਵਾਰ 'ਚ ਰਵੇ ਇਹ ਗੱਲ ਕਾਂਗਰਸ ਵਾਲੇ ਇਹਨਾਂ ਦੇ ਸਕੇ ਰਿਸ਼ਤੇਦਾਰ ਨੇ ਆ ਪਿਛਲੇ ਦਿਨੀ ਤੁਸੀਂ ਉਹਦਾ ਸਾਰਾ ਹਾਲ ਦੇਖਿਆ ਖੈਰਾ ਸਾਹਿਬ ਚੰਨੀ ਸਾਹਿਬ ਹੱਕ ਦੇ ਵਿੱਚ ਬਿਆਨ ਦੇ ਦਿੰਦੇ ਨੇ ਬਾਅਦ ਦੇ ਵਿੱਚ ਹਵਾ ਵੀ ਨਿਕਲ ਜਾਂਦੀ ਹੈ ਸੋ ਇਹਨਾਂ ਦੇ ਕਰਤਾਰ ਨੇ ਸਾਰੀ ਰੜੀ ਮਿਲੀ ਭੁਗਤਿਆ ਸਾਰੇ ਗੁੰਡਾਗਰਦੀ ਦੀ دہشت ਮਚਾਉਣ ਵਾਲੇ ਲੋਕ ਨੇ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚੋਂ ਸ਼ੇਅਰ ਜ਼ਰੂਰ ਕਰਨੀ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲੋ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਭਾਈ ਦੇਵਾ ਸਿੱਧੂ ਨੇ ਸਾਰੀ ਕਹਾਣੀ ਜਿਹੜੀ ਹੈ ਖੋਲ ਕੇ ਰੱਖ ਦਿੱਤੀ ਜਿਹੜੇ ਅਸਲ ਹਕਾਇਕ ਸੀਗੇ ਉਹ ਪਹੁੰਚਾਏ ਆ ਵੀਰੋ ਯਕੀਨਨ ਇਹ ਵੀਡੀਓ ਦੇਖ ਕੇ ਤੁਹਾਡੀ ਗੱਲ ਸਮਝ ਆ ਗਈ ਹੋਣੀ ਹੈ ਕਿ ਕਿਉਂ ਇਹ ਕਿਹਾ ਜਾ ਰਿਹਾ ਹੈ ਕਿ ਅਗਲਾ ਨੰਬਰ ਜੜਾ ਵੈ ਸੁਖਬੀਰ ਸਿੰਘ ਬਾਦਲ ਦਾ ਆਇਆ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਇਹੋ ਜੀ ਗੱਲ ਕਹੀ ਸੀ ਜਿਹਨੂੰ ਸੁਣ ਕੇ ਸੀਐਮ ਭਗਵੰਤ ਮਾਨ ਤੈਸ਼ ਦੇ ਵਿੱਚ ਆ ਗਏ ਔਰ ਉਹਨਾਂ ਨੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਵੀ ਗ੍ਰਿਫਤਾਰ ਕਰਨੇ ਦਾ ਮੁਕੰਮਲ ਜੜਾਵਾ ਉਹ ਇਰਾਦਾ ਕਰ ਲਿਆ ਇਹਨਾਂ ਦੇ ਖਿਲਾਫ ਐਕਸ਼ਨ ਕਰਨੇ ਦਾ ਇਰਾਦਾ ਕਰ ਲਿਆ ਹੈਗਾ ਵਾ ਦਾਦੂ ਵਾਲੇ ਦੀ ਜਿਹੜੀ ਆਡੀਓ ਸੁਣਾਈ ਗਈ ਹੈ ਜਨਾ ਦਾ ਇਹ ਕਹਿਣਾ ਸੀਗਾ ਕਿ ਇਹਨਾਂ ਨੇ ਆਪਣੇ ਦੌਰੇ ਹਕੂਮਤ ਦੇ ਵਿੱਚ ਬਹੁਤ ਜ਼ਿਆਦਾ ਜ਼ੁਲਮ ਕੀਤਾ ਪੰਜਾਬ ਨੂੰ ਸਤ ਜਿਆਦਾ ਨੁਕਸਾਨ ਅਗਰ ਪਹੁੰਚਿਆ ਬਾਦਲ ਪਰਿਵਾਰ ਤੋ ਪਹੁੰਚਿਆ ਹੈਗਾ ਵੈ ਕਿਉਂਕਿ ਨੌਜਵਾਨਾਂ ਨੂੰ ਬੇਦਰੇਗ ਜੇਲਾਂ ਚ ਬੰਦ ਕੀਤਾ ਗਿਆ ਉਹਨਾਂ ਦਾ ਕਤਲੇ ਆਮ ਕੀਤਾ ਗਿਆ ਐਸੇ ਹਜ਼ਾਰੋਂ ਲੋਕ ਆ ਜਿਨ੍ਹਾਂ ਨੂੰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਗੋਲੀਆਂ ਮਾਰੀਆਂ ਗਈਆਂ ਪਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ ਕਿਉਂਕਿ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਕਲੀਨ ਚਿੱਟ ਮਿਲੀ ਸੀਗੀ ਇਸ ਲਈ ਕੋਈ ਇਹਨਾਂ ਦੇ ਉੱਤੇ ਹੱਥ ਨਹੀਂ ਸੀ ਪਾਉਂਦਾ ਹੈਗਾ ਤੇ ਇਹ ਧੜੱਲੇ ਦੇ ਨਾਲ ਆਪਣਾ ਕਾਰੋਬਾਰ ਜਿਹੜਾ ਕਰਦੇ ਸੀਗੇ ਇਹਨਾਂ ਨੇ ਨਸਲਾਂ ਦੀਆਂ ਰੋਜ਼ੀਆਂ ਜੜੀਆਂ ਆ ਉਹ ਇਕੱਠੀਆਂ ਕਰ ਲਈਆਂ ਸੰਘਾਸਣ ਲੋਕਾਂ ਦੇ ਸਿਰਾਂ ਦਾ ਬਣਾ ਕੇ ਉੱਤੇ ਬਹਿੰਦੇ ਸੀਗੇ ਉਹੀ ਪੰਜਾਬ ਵਾਲੇ ਜਿਨ੍ਹਾਂ ਤੋਂ ਖਾਂਦੇ ਸੀ ਉਹਨਾਂ ਨੂੰ ਹੀ ਬੇਦਰੇਗ ਮਾਰਦੇ ਸੀਗੇ ਪਰ ਹੁਣ ਅਸਲੀਅਤ ਸਭ ਦੇ ਸਾਹਮਣੇ ਆ ਗਈ ਹੈ ਸਿਰਸੇ ਵਾਲੇ ਤੇ ਡੇਰੇ ਵਾਲਿਆਂ ਨੇ ਪੁਸ਼ਤ ਬਨਾਹੀਆਂ ਕਰਦੇ ਸੀ ਤੇ ਜਿਹੜਾ ਹੱਕ ਸੱਚ ਦਾ ਪ੍ਰਚਾਰ ਕਰਦਾ ਸੀਗਾ ਉਹਨੂੰ ਫੜ ਕੇ ਜੇਲ੍ਹ ਚ ਬੰਦ ਕਰ ਦਿੱਤੇ ਸੀ ਦਾਦੂ ਵਾਲੇ ਨੇ ਆਪਣੀ ਅੱਖਾਂ ਦੇਖਾ ਹਾਲ ਜਿਹੜਾ ਉਹ ਬਿਆਨ ਕੀਤਾ ਗੁਰੂ ਤੁਹਾਨੂੰ ਇਹ ਵੀਡੀਓ ਕੈਂਚ ਦੀ ਲੱਗੀ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼